ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਈਏ। ਇੱਕ ਵਾਰੀ ਬਾਬਾ ਹਜ਼ਾਰਾ ਸਿੰਘ ਜੀ ਰਮਦਾਸ ਗੁਰਦੁਆਰਾ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਵਿਖੇ ਮੱਸਿਆ ਦੇ ਦਿਹਾੜੇ ਤੇ ਗਏ। ਬਟਾਲੇ ਤੋਂ ਬੱਸ ਤੇ ਸਵਾਰ ਹੋਏ ਅਤੇ ਰਮਦਾਸ ਪਹੁੰਚ ਗਏ। ਵਾਪਸੀ ਸਮੇਂ ਆਪ ਜੀ ਨੂੰ ਇੱਕ ਮੰਗਤਾ ਮਿਲਿਆ। ਉਸ ਨੇ ਹੱਥ ਜੋੜੇ, ਤਰਲਾ ਲਿਆ ਗੁਰੂ ਨਾਨਕ ਦੇਵ ਜੀ ਦਾ ਅਤੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਨਾਮ ਤੇ ਕੁਝ ਦਾਨ ਦੇਣ ਲਈ ਕਿਹਾ। ਸੰਤ ਬਾਬਾ ਹਜ਼ਾਰਾ ਸਿੰਘ ਜੀ ਕੋਮਲ ਮਨ ਸਨ, ਹਲੇ ਆਰੰਭਕ ਅਵਸਥਾ ਸੀ। ਬਾਬਾ ਜੀ ਦਾ ਸ਼ੁਰੂ ਤੋਂ ਹੀ ਸੁਭਾਅ ਜਿਹੜਾ ਸੀਗਾ, ਉਹ ਸਾਧੂ ਸੁਭਾਅ ਸੀ। ਜਦੋਂ ਮੰਗਤੇ ਦੇ ਮੂੰਹ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਨਾਮ ਸੁਣ ਕੇ ਆਪ ਜੀ ਇੰਨੇ ਭਾਵੁਕ ਹੋ ਗਏ ਕਿ ਜੇਬ ਵਿੱਚ ਜਿੰਨੇ ਵੀ ਪੈਸੇ ਸਨ, ਉਹ ਸਾਰੇ ਉਸ ਮੰਗਤੇ ਨੂੰ ਦੇ ਦਿੱਤੇ। ਤੇ ਇੱਕ ਸਾਥੀ ਜਿਹੜਾ ਨਾਲ ਗਿਆ ਸੀ, ਉਸਨੇ ਪੁੱਛਿਆ ਕਿ ਤੁਸੀਂ ਜੇਬ ਵਿੱਚ ਜਿੰਨੇ ਵੀ ਪੈਸੇ ਸੀ, ਉਹ ਮੰਗਤੇ ਨੂੰ ਦੇ ਦਿੱਤੇ, ਤੇ ਹੁਣ ਆਪਣੇ ਕੋਲ ਤਾਂ ਕੋਈ ਪੈਸਾ ਨਹੀਂ, ਤੇ ਬੱਸ ਤੇ ਚੜ੍ਹ ਕੇ ਵਾਪਸ ਕਿਵੇਂ ਜਾਵਾਂਗੇ? ਤਾਂ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਨੇ ਆਪਣੀ ਜੇਬ ਵਿੱਚੋਂ ਸੁੰਦਰ ਗੁਟਕਾ ਕੱਢਿਆ ਅਤੇ ਉੱਤਰ ਦਿੱਤਾ, ਆਹ ਵੇਖ, ਸਾਡੇ ਕੋਲ ਰਾਹਦਾਰੀ ਜੋ ਹੈ, ਇਸ ਦੇ ਆਸਰੇ ਅਸੀਂ ਘਰ ਪਹੁੰਚ ਜਾਵਾਂਗੇ, ਸਾਨੂੰ ਬੱਸ ਵਿੱਚ ਚੜ੍ਹਨ ਦੀ ਲੋੜ ਹੀ ਨਹੀਂ। ਤੇ ਬਾਬਾ ਹਜ਼ਾਰਾ ਸਿੰਘ ਜੀ ਉਸ ਗੁਟਕੇ ਤੋਂ ਬਾਣੀ ਪੜ੍ਹਦੇ ਪੜ੍ਹਦੇ ਲਗਭਗ 35 ਕਿਲੋਮੀਟਰ ਦੂਰ ਵਾਪਸ ਆਪਣੇ ਘਰ ਘੁੰਮਣੀ ਪਹੁੰਚ ਗਏ। ਸੋ ਇੰਨਾ ਪਿਆਰ ਸੀ ਮਹਾਂਪੁਰਖਾਂ ਨੂੰ ਗੁਰਬਾਣੀ ਦੇ ਨਾਲ, ਸ਼ੁਰੂ ਤੋਂ ਸਾਧੂ ਸੁਭਾਅ ਦੇ ਮਾਲਕ ਸਨ। ਸੋ ਭਾਈ, ਵੱਧ ਤੋਂ ਵੱਧ ਗੁਰਬਾਣੀ ਪੜ੍ਹ ਕੇ, ਗੁਰੂ ਚਰਨਾਂ ਨਾਲ ਲੱਗ ਕੇ ਆਪ ਜੀ ਆਪਣੇ ਜੀਵਨ ਨੂੰ ਸਫਲਾ ਬਣਾਵੋ। ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਮਲ ਪਖਾਨੇ ਦਾ ਤਿਆਗ ਕਰਕੇ ਆਉਣ ਵਾਲਾ ਸਮਾਂ ਆਪਣਾ ਗੁਰੂ ਚਰਨਾਂ ਵਿੱਚ ਬਤੀਤ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।